ਆਮ ਆਦਮੀ ਪਾਰਟੀ ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨ, ਮੇਰੇ ਸਾਹਮਣੇ ਬੈਠੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਸਾਡੇ ਵਿੱਚ ਬੀਡੀਓ ਸਾਹਿਬ ਹਰਕੀਤ ਸਿੰਘ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਰੇ ਸਾਥੀ ਅਫਸਰ ਸਾਹਿਬਾਨ ਤੇ ਮੇਰੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰਯੋਗ ਮੇਰੇ ਨਰੇਗਾ 'ਚ ਕੰਮ ਕਰ ਰਹੇ ਬਜ਼ੁਰਗ ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਬਹੁਤ ਹੀ ਪਵਿੱਤਰ ਸਥਾਨ ਤੇ ਅਸੀਂ ਬੈਠੇ ਹਾਂ। ਪੰਚ ਸਰਪੰਚ ਸਾਹਿਬ ਉਹ ਵੀ ਆਏ ਹੋਏ ਨੇ। ਸਾਰਿਆਂ ਨੂੰ ਫਤਿਹ ਅਰਜ਼ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਇੱਕ ਬਹੁਤ ਹੀ ਅਹਿਮ ਮਸਲਾ ਸੀ ਜਿਸ ਤੇ ਬੋਲਣਾ ਬਣਦਾ ਸੀ। ਇਸੇ ਕਾਰਨ ਅੱਜ ਅਸੀਂ ਤੁਹਾਨੂੰ ਇਸ ਸਰਦ ਮੌਸਮ ਦੇ ਬਾਵਜੂਦ ਅੱਜ ਤੁਹਾਨੂੰ ਬੁਲਾਇਆ ਇੱਥੇ। ਔਰ ਮਸਲਾ ਹੈ ਉਸ ਮਨਰੇਗਾ ਸਕੀਮ ਦਾ, Mahatma Gandhi Rural Employment Guarantee Scheme, ਜਿਹਨੂੰ ਅਸੀਂ ਮਨਰੇਗਾ ਵੀ ਕਹਿੰਦੇ ਹਾਂ, ਨਰੇਗਾ ਵੀ ਕਹਿ ਦਿੰਦੇ ਹਾਂ, ਜਿਸ ਤੇ ਕਿ ਸੈਂਟਰ ਦੀ ਸਰਕਾਰ ਉਸਨੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਤੱਕ ਸੈਂਟਰ 'ਚ ਕੋਈ ਵੀ ਰਿਹਾ, ਚਾਹੇ ਕਾਂਗਰਸ ਰਹੀ, ਚਾਹੇ ਹੁਣ ਬੀਜੇਪੀ ਹੈ, ਸੈਂਟਰ ਦਾ ਹਮੇਸ਼ਾ ਹੀ ਪੰਜਾਬ ਦੇ ਪ੍ਰਤੀ ਰਵੱਈਆ ਇਦਾਂ ਦਾ ਹੀ ਰਿਹਾ। ਇਹ ਆਜ਼ਾਦੀ ਤੋਂ ਲੈ ਲਓ, ਜਦੋਂ ਆਜ਼ਾਦ ਹੋਇਆ ਮੁਲਕ, ਪਚਾਸੀ ਪਰਸੈਂਟ ਕੁਰਬਾਨੀਆਂ ਪੰਜਾਬੀਆਂ ਦੀਆਂ ਸੀ, ਲੇਕਿਨ ਪੰਜਾਬ ਦੇ ਦੋ ਟੋਟੇ ਕਰਤੇ ਕਾਂਗਰਸ ਸਰਕਾਰ ਨੇ ਉਦੋਂ ਜਦੋਂ ਬਣੀ। ਉਸ ਤੋਂ ਬਾਅਦ ਉੱਨੀ ਸੌ ਪਚਵੰਜਾ ਚ ਇੱਕ ਇੰਦਰਾ ਗਾਂਧੀ ਅਵਾਰਡ ਦਿੱਤਾ ਕਾਂਗਰਸੀਆਂ ਨੇ ਕਿ ਪੰਜਾਬ ਕੋਲ ਇੱਕੋ ਹੀ ਕੁਦਰਤੀ ਸਰੋਤ ਸੀਗਾ, ਪਾਣੀ। ਸਾਡਾ ਸੱਠ ਪਰਸੈਂਟ ਪਾਣੀ ਚੱਕ ਕੇ ਰਾਜਸਥਾਨ ਨੂੰ ਦੇ ਦਿੱਤਾ। ਉਸ ਤੋਂ ਬਾਅਦ ਫੇਰ ਵੀ ਇਹਨਾਂ ਦਾ ਢਿੱਡ ਨਹੀਂ ਭਰਿਆ, ਫਿਰ ਐਸਵਾਈਐਲ ਬਣਾਤੀ, ਕਹਿੰਦੇ ਹੋਰ ਪਾਣੀ ਹਰਿਆਣੇ ਨੂੰ ਦੇਣਾ। ਔਰ ਉਸ ਨੂੰ ਰੋਕਣ ਲਈ ਸਾਡੇ ਪੰਜਾਬੀਆਂ ਨੇ ਜਦੋਂ ਮੋਹਰੇ ਆਏ, ਤੁਸੀਂ ਦੇਖਿਆ ਕਿ ਕਿਵੇਂ ਦਸ ਸਾਲ ਸਾਨੂੰ ਜਿਹੜਾ ਅੱਤਵਾਦ ਵੀ ਭੋਗਣਾ ਪਿਆ ਪੰਜਾਬ ਨੂੰ। ਪੱਚੀ ਹਜ਼ਾਰ ਪੰਜਾਬੀ ਸਾਡੇ ਪੰਜਾਬ 'ਚ ਮਰ ਗਏ ਤੇ ਉਸ ਤੋਂ ਬਾਅਦ ਹਰਮੰਦਰ ਸਾਹਿਬ ਤੇ ਹਮਲਾ ਹੋਇਆ, ਉਹ ਵੀ ਕਾਂਗਰਸ ਨੇ ਕਰਵਾਇਆ ਔਰ ਉਸ ਕਾਰਨ ਸਾਨੂੰ ਚੁਰਾਸੀ ਦੇਖਣੀ ਪਈ। ਪੱਚੀ ਹਜ਼ਾਰ ਜਦ ਸਾਡੇ ਸਿੱਖ ਉਹਨਾਂ ਨੂੰ ਮਾਰਿਆ ਗਿਆ, ਗਲਾਂ 'ਚ ਟਾਇਰ ਪਾਏ, ਵੀ ਕਾਂਗਰਸ ਨੇ ਕਰਵਾਇਆ। ਤੇ ਸਾਥੀਓ, ਹੁਣ ਸੈਂਟਰ 'ਚ ਬੀਜੇਪੀ ਸਰਕਾਰ ਹੈ ਔਰ ਬੀਜੇਪੀ ਸਰਕਾਰ ਦਾ ਵੀ ਰਵੱਈਆ ਉਹੀ ਹੈ ਕਿ ਪੰਜਾਬ ਨੂੰ ਤੰਗ ਕਰੋ, ਇਹਨਾਂ ਦੇ ਹੱਕਾਂ ਤੇ ਡਾਕਾ ਮਾਰੋ। ਆ ਤੁਸੀਂ ਦੇਖਿਆ ਪਿੱਛੇ ਜੇ ਕਿੱਦਾਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਜਦੋਂ ਪਾਣੀ ਦੀ ਚੋਰੀ ਹੋਣ ਲੱਗੀ ਤਾਂ ਮਾਨ ਸਾਹਿਬ ਨੇ ਉੱਥੇ ਜਾ ਕੇ ਜਿਹੜਾ ਧਰਨਾ ਲਗਾਇਆ ਔਰ ਪੰਜਾਬ ਇੱਕ ਵੀ ਬੂੰਦ ਪਾਣੀ ਦੀ ਜਾਣ ਨਹੀਂ ਦਿੱਤੀ। ਲੇਕਿਨ ਪਹਿਲਾਂ ਪੰਦਰਾਂ ਵੀਹ ਸਾਲ ਬਾਦਲਾਂ ਦੀ ਸਰਕਾਰ, ਕਾਂਗਰਸ ਦੀ ਸਰਕਾਰ, ਉਹਨਾਂ ਵੇਲੇ ਸ਼ਰੇਆਮ ਪਾਣੀ ਦੀ ਚੋਰੀ ਹੁੰਦੀ ਰਹੀ। ਫਿਰ ਸਾਡੀ ਇਹ ਪੰਜਾਬ ਯੂਨੀਵਰਸਿਟੀ, ਜੋ ਕਿ ਸਾਡੀ ਇੱਕ ਬਹੁਤ ਵੱਡੀ ਧਰੋਹਰ ਹੈ, ਸਾਡੀ ਵਿਰਾਸਤ ਹੈ, ਉਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਤਾਂ ਦੇਖੋ ਸਾਡੇ ਪੰਜਾਬੀਆਂ ਨੇ ਜਾ ਕੇ, ਸਾਡੇ ਕਿਸਾਨਾਂ ਨੇ, ਸਾਡੇ ਨੌਜਵਾਨਾਂ ਨੇ ਚੰਡੀਗੜ੍ਹ ਜਾ ਕੇ ਧਰਨਾ ਲਗਾਇਆ ਔਰ ਮੋਦੀ ਨੂੰ ਫੇਰ ਆਪਣੇ ਮੂੰਹ ਦੀ ਖਾਣੀ ਪਈ। ਇੱਕ ਵਾਰੀ ਤਾੜੀਆਂ ਮਾਰ ਦਿਓ ਐਸੇ ਲੋਕਾਂ ਲਈ। ਤੇ ਸਾਥੀਓ, ਅੱਜ ਫੇਰ ਨਰੇਗਾ ਦੇ ਲਈ ਸਾਡੇ ਆਮ ਲੋਕਾਂ ਲਈ, ਸਾਡੇ ਆਰਥਿਕ ਤੌਰ ਤੇ ਥੋੜੇ ਪਛੜੇ ਲੋਕ, ਜਿਨ੍ਹਾਂ ਨੂੰ ਇੱਕ ਬਹੁਤ ਵਧੀਆ ਜਿਹੜਾ ਰਾਈਟ ਟੂ ਵਰਕ ਇੱਕ ਕਾਨੂੰਨ ਬਣਿਆ ਸੀ ਔਰ ਉਹਨਾਂ ਨੂੰ ਪਿੰਡਾਂ 'ਚ ਬੈਠੇ ਹੀ ਕੰਮ ਮਿਲਦਾ ਸੀ ਨਰੇਗਾ, ਜਿਹਦੇ ਨਾਲ ਕਿ ਉਹਨਾਂ ਦੇ ਘਰ ਵੀ ਚੱਲਦੇ ਸੀ, ਉਹਨਾਂ ਦੇ ਚੁੱਲ੍ਹਿਆਂ ਦੀ ਅੱਗ ਜਿਹੜੀ ਆ ਉਹ ਬਲਦੀ ਸੀ। ਲੇਕਿਨ ਅੱਜ ਇਸ ਸਰਕਾਰ ਨੇ ਇਸ ਨਰੇਗਾ ਨੂੰ ਖਤਮ ਕਰਨ ਦਾ ਜਿਹੜਾ ਬੀੜਾ ਚੱਕ ਲਿਆ। ਪਰ ਇਹ ਪਤਾ ਨਹੀਂ ਬਾਰ-ਬਾਰ ਕਿਵੇਂ ਭੁੱਲ ਜਾਂਦੇ ਆ ਕਿ ਇਹਨਾਂ ਦੀ ਟੱਕਰ ਪੰਜਾਬ ਨਾਲ ਹੈ। ਪੰਜਾਬੀ ਉਹ ਕੌਮ ਹੈ ਜੋ ਅੱਜ ਤੱਕ ਜ਼ੁਲਮ ਦੇ ਖਿਲਾਫ ਲੜਦੀ ਰਹੀ, ਚਾਹੇ ਮੁਗਲਾਂ ਦਾ ਰਾਜ ਹੋਵੇ ਤਾਂ ਦਸਮ ਪਿਤਾ ਨੇ ਆਪਣਾ ਪਰਿਵਾਰ ਵਾਰਤਾ, ਲੇਕਿਨ ਉਹਨਾਂ ਨੂੰ ਉਹਨਾਂ ਦਾ ਇੱਥੋਂ ਜਿਹੜਾ ਰਾਜ ਖਤਮ ਕਰਕੇ ਹਟੇ ਔਰ ਇੱਕ ਐਸੀ ਸ਼ੇਰਾਂ ਦੀ ਕੌਮ ਬਣਾਈ ਜੋ ਕਿ ਉਹਨੇ ਹਮੇਸ਼ਾ ਹੀ ਕਿਹਾ ਕਿ ਅਸੀਂ ਕੋਈ ਜ਼ੁਲਮ ਨਹੀਂ ਸਹਾਂਗੇ। ਬੰਦਾ ਬੈਰਾਗੀ ਨੂੰ ਸਿੱਖ ਬਣਾ ਕੇ ਬੰਦਾ ਸਿੰਘ ਬਹਾਦਰ ਬਣਾਇਆ ਔਰ ਉਹ ਜਿਹੜਾ ਰਾਜ ਖਤਮ ਕੀਤਾ। ਸੋ ਐਸੇ ਅਸੀਂ ਲੋਕ ਹੈ, ਅਸੀਂ ਇਹ ਵੀ ਇਹਦੇ ਤੇ ਵੀ ਜਿੱਤ ਪਾਣੀ ਹੈ। ਉਹਨਾਂ ਦੇ ਮਨਸੂਬੇ ਜਿਹੜੇ ਕਾਇਮ ਨਹੀਂ ਹੋਣ ਦੇਣੇ। ਔਰ ਤੁਹਾਡੀ ਸਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਜੋ ਤੁਸੀਂ ਚੁਣੀ ਹੈ, ਇੱਕ ਇਤਿਹਾਸ ਰਚ ਕੇ ਬਾਨਵੇਂ ਸੀਟਾਂ ਦਿੱਤੀਆਂ। ਉਹ ਸਰਕਾਰ ਨੇ ਤੀਹ ਤਰੀਕ ਨੂੰ ਇੱਕ ਅਜਲਾਸ ਸੱਦਿਆ ਖਾਸ ਤੌਰ ਤੇ ਔਰ ਇਹ ਉੱਥੇ ਪਾਸ ਕੀਤਾ ਕਿ ਇਹ ਜਿਹੜਾ ਨਵਾਂ ਜੀ ਰਾਮ ਜੀ, ਮਨਰੇਗਾ ਨੂੰ ਬਦਲ ਕੇ ਜੀ ਰਾਮ ਜੀ ਸਕੀਮ ਲਿਆਂਦੀ ਹੈ, ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ। ਔਰ ਉਹਨਾਂ ਨੂੰ ਲਿਖ ਕੇ ਪਾਸ ਕਰਕੇ ਮੋਦੀ ਸਰਕਾਰ ਕੋਲ ਭੇਜਿਆ, ਉਹਨਾਂ ਨੂੰ ਸਮਾਂ ਦਿੱਤਾ ਕਿ ਅਗਰ ਤੁਸੀਂ ਇਹ ਸਕੀਮ ਵਾਪਸ ਨਹੀਂ ਲੈਂਦੇ ਤਾਂ ਇੱਕ ਬਹੁਤ ਵੱਡਾ ਯੁੱਧ ਜਿਹੜਾ ਪੰਜਾਬ ਸੈਂਟਰ ਦੇ ਖਿਲਾਫ ਛੇੜੇਗਾ। ਔਰ ਪੰਜਾਬੀਆਂ ਨੂੰ ਉਹ ਜਾਣਦੇ ਹੀ ਹੈ, ਜਦੋਂ ਕਾਲੇ ਕਾਨੂੰਨ ਬਣੇ ਸੀ ਤਿੰਨ, ਸਵਾ ਸਾਲ ਪੰਜਾਬੀਆਂ ਨੇ ਉੱਥੇ ਮੋਰਚਾ ਲਾ ਕੇ ਰੱਖਿਆ, ਚਾਹੇ ਸੱਤ ਸੌ ਸ਼ਹੀਦੀਆਂ ਹੋ ਗਈਆਂ, ਸੱਤ ਸੌ ਕਿਸਾਨ ਸ਼ਹੀਦ ਹੋਏ, ਮਜ਼ਦੂਰ, ਪਰ ਅਸੀਂ ਜਿੱਤ ਪ੍ਰਾਪਤ ਕਰਕੇ ਹਟੇ। ਇੱਕ ਵਾਰੀ ਪੰਜਾਬੀਆਂ ਲਈ ਤਾੜੀਆਂ ਮਾਰ ਦਿਓ। ਅਸੀਂ ਉਹ ਕੌਮ ਹੈ, ਅਸੀਂ ਵਾਰਿਸ ਹਾਂ ਗੁਰੂ ਗੋਬਿੰਦ ਸਿੰਘ ਦੇ, ਅਸੀਂ ਵਾਰਿਸ ਹਾਂ ਬੰਦਾ ਸਿੰਘ ਬਹਾਦਰ ਦੇ, ਅਸੀਂ ਵਾਰਿਸ ਹਾਂ ਹਰੀ ਸਿੰਘ ਨਲਵੇ ਦੇ, ਜਿਨ੍ਹਾਂ ਨੇ ਅੱਜ ਤੱਕ ਕਿਸੇ ਰਾਜ ਅੱਗੇ, ਕਿਸੇ ਧਰਮ ਅੱਗੇ ਅੱਜ ਤੱਕ ਝੁਕੇ ਨਹੀਂ। ਸਾਡੇ ਸਾਹਿਬਜ਼ਾਦਿਆਂ ਨੇ ਸੀਸ ਕਟਾ ਲਏ, ਕੁਰਬਾਨੀਆਂ ਦਿੱਤੀਆਂ, ਪਰ ਆਪਣੇ ਸਿੱਖੀ ਸਿਦਕ ਤੇ ਰਹੇ। ਸੋ ਉਸ ਉਸ ਕੌਮ ਦੇ ਅਸੀਂ ਵਾਰਿਸ ਹਾਂ। ਤੇ ਸਾਥੀਓ, ਇਹ ਜਿਹੜਾ ਮਨਰੇਗਾ ਦਾ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੋ ਕਿ ਬੜੀ ਸ਼ਰਮਨਾਕ ਹੈ ਕਿ ਕਾਂਗਰਸ ਕਾਂਗਰਸ ਦਾ ਜਿਹੜਾ ਚੇਅਰਮੈਨ ਹੈ ਉੱਥੇ, ਇਹ ਜਿਹੜਾ ਪੰਚਾਇਤੀ ਰਾਜ ਪਾਰਲੀਮੈਂਟ 'ਚ ਜਿਹੜੀ ਕਮੇਟੀ ਹੈ, ਉਹਦਾ ਚੇਅਰਮੈਨ ਕਾਂਗਰਸੀ ਹੈ ਤੇ ਉਹਨਾਂ ਨੇ ਬਿਲਕੁਲ ਇਹਦੇ ਖਿਲਾਫ ਕੁਝ ਨਹੀਂ ਬੋਲਿਆ। ਤੇ ਸਾਡੇ ਇਸ ਹਲਕੇ ਤੋਂ ਸਾਬਕਾ ਮੁੱਖ ਮੰਤਰੀ, ਜਿਨ੍ਹਾਂ ਨੂੰ ਚਾਹੀਦਾ ਸੀ ਕਿ ਉੱਥੇ ਜਾ ਕੇ ਬੋਲਣ, ਉਹ ਇੱਥੇ ਆਪਣੀਆਂ ਵੋਟਾਂ ਭਾਲਦੇ ਰਹੇ, ਪਾਰਲੀਮੈਂਟ 'ਚ ਨਹੀਂ ਗਏ ਉਹ। ਇਹ ਉਹ ਉਹ ਲੋਕ ਨੇ ਜਿਹੜਾ ਆਪਣਾ ਨਿੱਜ ਦੇਖਦੇ ਆ, ਆਪਣੇ ਪਰਿਵਾਰਾਂ ਬਾਰੇ ਸੋਚਦੇ ਆ, ਆਪਣੀ ਸਿਆਸਤ ਬਾਰੇ ਸੋਚਦੇ ਆ, ਉਹਨਾਂ ਨੂੰ ਆਮ ਲੋਕਾਂ ਦੀ ਕੋਈ ਪਰਵਾਹ ਨਹੀਂ।
ਅੱਜ ਜਿੰਨਾ ਵੀ ਸਹੂਲਤਾਂ ਦਿੱਤੀਆਂ, ਤੁਸੀਂ ਦੇਖਦੇ ਪਚੱਤਰ ਸਾਲ ਤੋਂ ਕਿਸੇ ਨੇ ਸਹੂਲਤਾਂ ਨਹੀਂ ਦਿੱਤੀਆਂ ਜੋ ਆਮ ਆਦਮੀ ਪਾਰਟੀ ਨੇ ਦਿੱਤੀਆਂ ਸੀ। ਦੋ ਹਜ਼ਾਰ ਬਾਈ ਤੋਂ ਪਹਿਲਾਂ ਤੁਸੀਂ ਸਾਰੇ ਜਾਣਦੇ ਹੋ ਕਿ ਨਰੇਗਾ ਤੋਂ ਜੋ ਤੁਹਾਡੀ ਕਮਾਈ ਹੁੰਦੀ ਸੀ, ਉਹ ਬਿਜਲੀ ਦੇ ਬਿੱਲਾਂ ਤੇ, ਬੱਚਿਆਂ ਦੀ ਪੜ੍ਹਾਈ ਤੇ ਔਰ ਬਜ਼ੁਰਗਾਂ ਦੀ ਦਵਾਈ ਤੇ ਲੱਗਦੀ ਸੀ। ਠੀਕ ਹੈ ਗੱਲ ਇਹ? ਠੀਕ ਹੈ ਨਾ? ਪਰ ਜਦੋਂ ਦੀ ਦੋ ਹਜ਼ਾਰ ਬਾਈ ਤੋਂ ਆਮ ਪਾਰਟੀ ਆਈ ਹੈ, ਤੁਹਾਡੀ ਬਿਜਲੀ ਵੀ ਫ੍ਰੀ, ਦਵਾਈ ਵੀ ਫ੍ਰੀ ਔਰ ਬੱਚਿਆਂ ਦੇ ਪੜ੍ਹਾਈ ਲਈ ਸਕੂਲ ਵੀ ਵਧੀਆ ਬਣਾਤੇ। ਠੀਕ ਹੈ ਗੱਲ ਇਹ? ਤਾੜੀਆਂ ਮਾਰ ਦਿਓ ਮਾਨ ਸਾਹਿਬ ਲਈ। ਸਾਡੀ ਉਹ ਲੋਟੂ ਸਰਕਾਰ ਨਹੀਂ ਹੈ ਜਿਹੜੀ ਕਿ ਇੱਥੇ ਰੇਤਾ ਵੇਚੇ, ਜਿਹੜੇ ਕਿ ਨਸ਼ੇ ਫੈਲਾਉਣ। ਅੱਜ ਮਾਨ ਸਰਕਾਰ ਕਰਕੇ ਅੱਸੀ ਪਰਸੈਂਟ ਜਿਹੜੇ ਨਸ਼ੇ ਘਟੇ ਆ, ਨਹੀਂ ਤਾਂ ਇਹਨਾਂ ਦੇ ਤਾਂ ਮੰਤਰੀ ਆ ਸੁਖਪਾਲ ਖਹਿਰਾ ਹੋਵੇ ਚਾਹੇ ਮਜੀਠੀਆ ਹੋਵੇ, ਇਹ ਨਸ਼ੇ ਸ਼ਰੇਆਮ ਵੇਚਦੇ ਰਹੇ। ਇੱਕ ਇਹ ਮਾਨ ਸਾਹਿਬ ਦੀ ਸਰਕਾਰ ਹੈ ਜਿਹਦੇ ਇੱਕ ਪੈਸੇ ਦਾ ਦਾਗ ਨਹੀਂ ਹੈ, ਇੱਕ ਪੈਸੇ ਦਾ ਵੀ। ਆ ਸਾਬਕਾ ਮੁੱਖ ਮੰਤਰੀ ਦੇ ਭਾਣਜੇ ਕੋਲੋਂ ਤੁਹਾਨੂੰ ਦੱਸਣ ਦੀ ਲੋੜ ਤਾਂ ਹੈ ਨਹੀਂ ਕਿਵੇਂ ਕਿੰਨੇ ਪੈਸੇ ਮਿਲੇ। ਕਿੰਨੇ ਮਿਲੇ ਸੀ? ਦਸ ਕਰੋੜ। ਇੱਕ ਦਿਨ 'ਚ ਦਸ ਕਰੋੜ ਮਿਲੇ। ਪੰਦਰਾਂ ਸੌ ਕਰੋੜ ਦੀ ਲੁੱਟ ਹੋਈ ਹੈ ਸਾਡੇ ਹਲਕੇ 'ਚ। ਆ ਮੈਨੂੰ ਯਾਦ ਹੈ, ਇੱਥੇ ਲਥੇੜੀ ਇੱਕ ਵਾਰੀ ਧਰਨਾ ਲੱਗਿਆ ਸੀ ਨਸ਼ਿਆਂ ਦੇ ਖਿਲਾਫ, ਤੁਸੀਂ ਸਾਰੇ ਜਾਣਦੇ ਹੋ, ਮੈਂ ਵੀ ਆਇਆ ਸੀ ਉਹਦੇ 'ਚ। ਸੋ ਸਾਥੀਓ, ਅੱਜ ਲਾਮਬੰਦ ਹੋਣ ਦੀ ਜ਼ਰੂਰਤ ਹੈ, ਇਹਨਾਂ ਨੂੰ ਦੱਸਣ ਦੀ ਜ਼ਰੂਰਤ ਹੈ ਕਿ ਇਹ ਕਾਲਾ ਕਾਨੂੰਨ ਜੋ ਤੁਸੀਂ ਆਮ ਲੋਕਾਂ ਦੇ ਖਿਲਾਫ ਬਣਾਇਆ, ਇਹ ਅਸੀਂ ਬਣਨ ਨਹੀਂ ਦੇਣਾ। ਇਹਦੇ ਖਿਲਾਫ ਲੜਾਂਗੇ, ਚਾਹੇ ਧਰਨੇ ਲਾਉਣੇ ਪੈਣ, ਚਾਹੇ ਦਿੱਲੀ ਜਾਣਾ ਪਵੇ, ਆਪਾਂ ਸਾਰੇ ਜਾਵਾਂਗੇ। ਤਿਆਰ ਹੋ ਤੁਸੀਂ ਇਸ ਗੱਲ ਲਈ? ਤੁਹਾਡਾ ਸਾਰਿਆਂ ਦਾ ਮੈਂ ਅੱਜ ਇੰਨੇ ਸਰਦੀ ਦੇ ਬਾਵਜੂਦ ਤੁਸੀਂ ਇੱਥੇ ਪਹੁੰਚੇ ਹੋ, ਪਰ ਜ਼ਰੂਰਤ ਵੀ ਹੈ, ਕਿਉਂਕਿ ਸੌ ਦਿਨ ਦਾ ਜੇ ਲਾ ਲਈਏ, ਤਿੰਨ ਸੌ ਛਿਆਲੀ ਦੇ ਹਿਸਾਬ ਨਾਲ ਪੈਂਤੀ ਹਜ਼ਾਰ ਦੇ ਕਰੀਬ ਬਣ ਜਾਂਦਾ, ਔਰ ਜੇ ਦੋ ਜਣੇ ਇੱਕ ਘਰ 'ਚ ਨਰੇਗਾ 'ਚ ਲੱਗੇ ਤਾਂ ਸੱਤਰ ਹਜ਼ਾਰ ਦੇ ਕਰੀਬ, ਸੱਤਰ ਹਜ਼ਾਰ ਰੁਪਇਆ ਬਣ ਜਾਂਦਾ, ਜੋ ਇੱਕ ਬਹੁਤ ਵੱਡੀ ਰਕਮ ਹੈ। ਠੀਕ ਹੈ ਗੱਲ? ਸੱਤਰ ਹਜ਼ਾਰ ਨਾਲ ਇੱਕ ਆਮ ਪਰਿਵਾਰ ਆਪਣੇ ਬੱਚੇ ਦਾ ਵਿਆਹ ਕਰ ਸਕਦਾ ਹੈ, ਹੋਰ ਜਿਹੜੇ ਆਪਣੇ ਮਨਸੂਬ ਦਿਲ ਦੀਆਂ ਵਲਵਲੇ ਉਹ ਪੂਰੇ ਕਰ ਸਕਦਾ ਹੈ। ਲੇਕਿਨ ਅੱਜ ਇਹ ਬੀਜੇਪੀ ਸਰਕਾਰ ਨਹੀਂ ਚਾਹੁੰਦੀ ਕਿ ਅਸੀਂ ਸਾਡੇ ਜਿਹੜੇ ਇਹ ਇਹ ਜਿਹੜੇ ਸਾਡੇ ਮਨ ਦੇ ਵਲਵਲੇ ਉਹ ਪੂਰੇ ਹੋਣ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਕਿ ਇਹ ਸੱਤਰ ਪਰਸੈਂਟ ਸਾਡੇ ਜਿਹੜੇ ਨਰੇਗਾ ਦੇ ਕੰਮ ਹੈ, ਉਹਨਾਂ 'ਚ ਸੱਤਰ ਪਰਸੈਂਟ ਐਸਸੀ ਪਰਿਵਾਰ ਨੇ। ਠੀਕ ਹੈ ਗੱਲ ਇਹ? ਸੱਤਰ ਪਰਸੈਂਟ ਐਸਸੀ ਪਰਿਵਾਰ ਹੈ ਔਰ ਇਹਨਾਂ ਸਰਕਾਰਾਂ ਨੇ ਅੱਜ ਤੱਕ ਐਸਸੀ ਪਰਿਵਾਰ ਦਾ ਕੋਈ ਕਰਜ਼ਾ ਮਾਫ ਨਹੀਂ ਕੀਤਾ। ਕਿਸੇ ਕਿਹਨੇ ਕੀਤਾ? ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜ ਹਜ਼ਾਰ ਐਸਸੀ ਪਰਿਵਾਰਾਂ ਦਾ ਕਰਜ਼ਾ ਮਾਫ ਕੀਤਾ। ਤਾੜੀਆਂ ਮਾਰਦੇ ਇੱਕ ਵਾਰੀ। ਔਰ ਇਹ ਜਿਹੜੇ ਸਾਬਕਾ ਮੁੱਖ ਮੰਤਰੀ ਮਸੀਹਾ ਕਹਿੰਦੇ ਆਪਣੇ ਆਪ ਨੂੰ ਐਸਸੀ ਐਸਸੀ ਬਰਾਦਰੀ ਦਾ, ਉਹਨਾਂ ਨੂੰ ਪੁੱਛਿਓ ਤਾਂ ਸਹੀ ਕਿ ਤੁਸੀਂ ਇੱਕ ਵੀ ਕੋਈ ਕੰਮ ਗਿਣਾ ਦਿਓ ਜਿਹੜਾ ਐਸਸੀ ਬਰਾਦਰੀ ਲਈ ਕੀਤਾ ਹੈ। ਅਗਰ ਐਮਸੀ ਮੋਰਿੰਡੇ ਦਾ ਚੇਅਰਮੈਨ ਲਾਇਆ, ਉਹ ਮੈਂ ਲਗਾਇਆ ਸੀ ਇੱਥੇ ਮੋਰਿੰਡੇ ਐਸਸੀ ਬਰਾਦਰੀ ਦਾ, ਜਗਦੇਵ ਸਿੰਘ ਪਟੋਆ। ਅੱਜ ਤੱਕ ਸਾਬਕਾ ਮੁੱਖ ਮੰਤਰੀ ਪੰਦਰਾਂ ਸਾਲ ਇੱਥੇ ਐਮਐਲਏ ਰਹੇ, ਇੱਕ ਵੀ ਐਸਸੀ ਬੰਦੇ ਨੂੰ ਉਹਨਾਂ ਨੇ ਕੋਈ ਕਿਸੇ ਵੱਡੀ ਪੋਸਟ ਤੇ ਨਹੀਂ ਲਗਾਇਆ। ਔਰ ਦੂਸਰੀ ਗੱਲ, ਮਾਨ ਸਰਕਾਰ ਨੇ ਐਸਸੀ ਪਰਿਵਾਰਾਂ ਦੇ ਅਠਵੰਜਾ ਐਡਵੋਕੇਟ ਜਨਰਲ ਹਾਈ ਕੋਰਟ ਚ ਲਗਾਏ ਹੈ। ਪਹਿਲੀ ਵਾਰੀ ਹੋਇਆ ਹੈ ਇਹ, ਪਹਿਲੀ ਵਾਰੀ ਹੋਇਆ ਹੈ। ਸੋ ਐਸੇ ਕੰਮ ਜਿਹੜੇ ਹੈ ਸਾਡੀ ਸਰਕਾਰ ਨੇ ਕੀਤੇ ਆਮ ਲੋਕਾਂ ਲਈ, ਐਸਸੀ ਪਰਿਵਾਰਾਂ ਲਈ। ਜੇ ਜਨਰਲ ਜਨਰਲ ਵਰਗ ਦੀ ਵੀ ਗੱਲ ਕਰ ਲਈਏ, ਪਹਿਲੀ ਵਾਰੀ ਜਨਰਲ ਵਰਗ ਨੂੰ ਜਿਹੜਾ ਹੈ ਉਹ ਬਿਜਲੀ ਦਾ ਫਾਇਦਾ ਮਿਲਿਆ। ਕਿਹਨੇ ਦਿੱਤਾ? ਆਮ ਆਮ ਆਦਮੀ ਪਾਰਟੀ ਨੇ। ਸੋ ਸਾਥੀਓ, ਸਾਨੂੰ ਲਾਮਬੰਦ ਹੋਣਾ ਪੈਣਾ, ਇਹਨਾਂ ਦੇ ਲਾਲਚਾਂ 'ਚ ਨਹੀਂ ਆਣਾ। ਆ ਪਰਸੋਂ ਜੀ ਕਹਿ ਰਿਹਾ ਸੀ ਕਿਤੇ, ਕਹਿੰਦਾ ਮੈਨੂੰ ਪਤਾ ਵੋਟਾਂ ਲੱਗੇ ਕਿਵੇਂ ਲੈਣੀਆਂ, ਮੈਂ ਦਾਰੂ ਪਿਲਾ ਦੂੰ, ਮੈਂ ਕਹਿੰਦਾ ਮੈਂ ਪੈਸੇ ਦੇ ਦੂੰ, ਲੋਕਾਂ ਨੇ ਮੈਨੂੰ ਵੋਟਾਂ ਪਾ ਲੈਣੀਆਂ। ਪਹਿਲਾਂ ਹੀ ਆਪਣੇ ਆਪ ਨੂੰ ਮੁੱਖ ਮੰਤਰੀ ਕਹੀ ਜਾਂਦਾ, ਜਦੋਂ ਕਿ ਜਲੰਧਰ ਪੋਸਟਰ ਲੱਗੇ ਹੋਏ ਗੁੰਮਸ਼ੁਦਾ ਦੇ ਵੀ ਸਾਡਾ ਐਮਪੀ ਗੁੰਮ ਹੋ ਗਿਆ। ਸੋ ਐਸੇ ਹਾਲਾਤ ਨੇ, ਇਹਨਾਂ ਸਰਕਾਰਾਂ ਨੇ ਕੁਝ ਨਹੀਂ ਕਰਨਾ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਵੀ ਨਵਾਂ ਪ੍ਰੋਗਰਾਮ ਆਣਾ ਕਿ ਅਸੀਂ ਧਰਨਾ ਲਾਣਾ, ਤੁਸੀਂ ਸਾਰਿਆਂ ਨੇ ਪਹੁੰਚਣਾ ਉੱਥੇ। ਅਸੀਂ ਬਿਲਕੁਲ ਵੀ ਇਹ ਜਿਹੜਾ ਤੁਹਾਡਾ ਹੱਕ ਹੈ ਇਹ ਮਾਰਨ ਨਹੀਂ ਦੇਣਾ, ਕਿਉਂਕਿ ਬੀਜੇਪੀ ਸਰਕਾਰ ਚਾਹੁੰਦੀ ਹੈ ਕਿ ਜਿਹੜਾ ਸਾਡਾ ਟੈਕਸ ਦਾ ਪੈਸਾ ਪੰਜਾਬ ਤੋਂ ਜਾਂਦਾ ਹੈ, ਤੁਸੀਂ ਸਵੇਰੇ ਉੱਠ ਕੇ ਚਾਹ ਬਣਾਉਣ ਲਈ ਜਦੋਂ ਮਾਚਿਸ ਦੀ ਤੀਲੀ ਵੀ ਚਲਾਉਂਦੇ ਹੋ ਤਾਂ ਟੈਕਸ ਜਾਂਦਾ ਹੈ, ਆਟਾ ਖਰੀਦਦੇ ਹੋ ਟੈਕਸ ਜਾਂਦਾ ਹੈ, ਤਾਂ ਉਹ ਜਿਹੜਾ ਟੈਕਸ ਦਾ ਪੈਸਾ ਉਹ ਸਾਡਾ ਸਾਨੂੰ ਦੇਣ ਦੀ ਬਜਾਏ ਉਹ ਅਦਾਨੀਆਂ ਅੰਬਾਨੀਆਂ ਨੂੰ ਦੇਣਾ ਚਾਹੁੰਦੇ, ਉਹਨਾਂ ਦਾ ਲੱਖਾਂ ਕਰੋੜਾਂ ਦਾ ਕਰਜ਼ਾ ਮਾਫ ਕਰਨਾ ਚਾਹੁੰਦੇ। ਸੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਔਰ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਜਿਵੇਂ ਅਸੀਂ ਦੂਸਰੇ ਹੱਕ ਲਿੱਤੇ ਆ, ਚਾਹੇ ਕਿਸਾਨੀ ਦੇ, ਚਾਹੇ ਪੰਜਾਬ ਯੂਨੀਵਰਸਿਟੀ ਦੇ, ਇਹ ਵੀ ਹੱਕ ਅਸੀਂ ਤੁਹਾਡਾ ਮਰਨ ਨਹੀਂ ਦੇਵਾਂਗੇ, ਲੈ ਕੇ ਹਟਾਂਗੇ, ਕਿਉਂਕਿ।